ਮਾਨਸਾ ਜ਼ਿਲ੍ਹੇ ਦੇ ਕਸਬਾ ਬਰੇਟਾ ਦੇ ਅਧੀਨ ਆਉਂਦੇ ਪਿੰਡ ਅਕਬਰਪੁਰ ਖਡਾਲ ਦੇ ਵਿੱਚ ਇੱਕ ਮਾਂ ਨੇ ਬਰੇਟਾ ਪੁਲਿਸ ਨੂੰ ਸ਼ਿਕਾਇਤ ਦੇ ਕੇ ਦੋਸ਼ ਲਗਾਇਆ ਕਿ ਉਸ ਦੇ ਪਤੀ ਤੇ ਸੱਸ ਦੇ ਵੱਲੋਂ ਨਸ਼ੇ ਦੀ ਪੂਰਤੀ ਦੇ ਲਈ ਉਸ ਦੇ 3 ਮਹੀਨੇ ਦੇ ਮਾਸੂਮ ਬੱਚੇ ਵੇਚਣ ਦਾ ਦੋਸ਼ ਲਗਾਇਆ। ਬਰੇਟਾ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਉਹਨਾਂ ਦੱਸਿਆ ਕਿ ਉਸ ਦੇ ਪਤੀ ਅਤੇ ਸੱਸ ਦੇ ਵੱਲੋਂ ਨਸ਼ੇ ਦੀ ਪੂਰਤੀ ਦੇ ਲਈ ਉਸ ਦੇ ਬੱਚੇ ਨੂੰ 80,000 ਰੁਪਏ ਦੇ ਵਿੱਚ ਵੇਚਿਆ ਗਿਆ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਆਪਣੇ ਬੱਚੇ ਦੀ ਵਾਪਸੀ ਦੇ ਲਈ ਪੁਲਿਸ ਦੇ ਕੋਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਉਧਰ ਬੁਢਲਾਡਾ ਪੁਲਿਸ ਦੇ ਡੀਐਸਪੀ ਸਿਕੰਦਰ ਸਿੰਘ ਨੇ ਦੱਸਿਆ ਕਿ ਮਾਮਲਾ ਬੱਚੇ ਨੂੰ ਵੇਚਣ ਦਾ ਸਾਹਮਣੇ ਆਇਆ, ਪਰ ਅਜੇ ਤੱਕ ਇਸ ਮਾਮਲੇ ਦੀ ਜਾਂਚ ਜੋ ਹੈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਬੱਚੇ ਦੇ ਮਾਤਾ-ਪਿਤਾ ਵੀ ਨਸ਼ੇ ਦੇ ਆਦੀ ਨੇ, ਜਿਨ੍ਹਾਂ ਦਾ ਪੁਲਿਸ ਦੇ ਵੱਲੋਂ ਇਲਾਜ ਵੀ ਕਰਵਾਇਆ ਗਿਆ ਸੀ। ਉਹਨਾਂ ਦੱਸਿਆ ਕਿ ਬੱਚਾ ਪਹਿਲਾਂ ਬਿਮਾਰ ਸੀ, ਜਿਸ ਦੇ ਚੱਲਦਿਆਂ ਬੱਚੇ ਦਾ ਇਲਾਜ ਵੀ ਪੁਲਿਸ ਦੇ ਵੱਲੋਂ ਕਰਵਾਇਆ ਗਿਆ ਸੀ। ਬੱਚੇ ਨੂੰ ਗੋਦ ਲਿਆ ਗਿਆ ਤੇ ਉਸ ਪਰਿਵਾਰ ਦੇ ਵੱਲੋਂ ਉਸ ਬੱਚੇ ਦਾ ਇਲਾਜ ਵੀ ਕਰਵਾਇਆ ਗਿਆ। ਉਹਨਾਂ ਕਿਹਾ ਕਿ ਬੱਚੇ ਦੀ ਮਾਂ ਦੇ ਵੱਲੋਂ ਹੁਣ ਸ਼ਿਕਾਇਤ ਦਿੱਤੀ ਗਈ ਹੈ ਕਿ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਧਰ ਬੱਚੇ ਨੂੰ ਗੋਦ ਲੈਣ ਵਾਲੇ ਗੰਗਾ ਰਾਮ ਨੇ ਕਿਹਾ ਕਿ ਬੱਚੇ ਦੇ ਮਾਤਾ-ਪਿਤਾ ਨਸ਼ੇ ਦੇ ਆਦੀ ਨੇ, ਇਹ ਆਪਣੇ ਬੱਚੇ ਨੂੰ ਬਿਮਾਰ ਹਾਲਤ ਦੇ ਵਿੱਚ ਮੰਦਰ ਚੋਂ ਲੈ ਕੇ ਆਏ ਸਨ, ਜੋ ਕਹਿ ਰਹੇ ਸਨ ਕਿ ਉਹ ਆਪਣੇ ਬੱਚੇ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ, ਇਸ ਲਈ ਉਹਨਾਂ ਦੇ ਵੱਲੋਂ ਇਸ ਬੱਚੇ ਨੂੰ ਗੋਦ ਲਿਆ ਗਿਆ ਸੀ। ਜਦੋਂ ਬੱਚੇ ਨੂੰ ਖਰੀਦਿਆ ਨਹੀਂ ਗਿਆ ਤੇ ਇਸ ਬੱਚੇ ਦੀ ਵਧੀ ਬਿਮਾਰੀ ਦਾ ਇਲਾਜ ਵੀ ਕਰਵਾਇਆ ਗਿਆ। ਉਹਨਾਂ ਕਿਹਾ ਕਿ ਗੋਦ ਦੀ ਵੀਡੀਓ ਵੀ ਵਾਇਰਲ ਹੋਈ ਹੈ ਤੇ ਉਹਨਾਂ ਦੇ ਵੱਲੋਂ ਵੀਡੀਓ ਤੇ ਫੋਟੋਗ੍ਰਾਫੀ ਵੀ ਜੋ ਹੈ ਕੀਤੀ ਗਈ ਹੈ।
ਜੀ ਅਸੀਂ ਖਰੀਦਿਆ ਨਹੀਂ ਹੈਗਾ, ਅਸੀਂ ਤਾਂ ਪਾਲਣ ਵਾਸਤੇ ਲੈਤਾ ਹੈਗਾ। ਇਹ ਮੇਰਾ ਭਾਈ ਆ ਕਿ ਜਾਂ ਭਰਜਾਈ ਆ, ਇਹਨਾਂ ਕੋਲ ਚਾਰ ਗੁੱਡੀਆਂ। ਬਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੇ ਸੀਗੇ ਦੋਨੇ ਜੀ, ਤੇ ਉਹਨਾਂ ਦੀ ਉਹ ਕਹਿੰਦੇ ਸਾਡੇ ਤੋਂ ਪਾਲ ਪੋਸ਼ਣ ਨਹੀਂ ਹੁੰਦਾ ਇਹਦਾ। ਖੁਦ ਉਹਦਾ ਦਾਦਾ ਵੀ ਕਹਿੰਦੇ, ਘਰ ਪਰਿਵਾਰ ਵਾਲਿਆਂ ਨੇ ਵੀ ਕਹਿਤਾ ਵੀ ਨਹੀਂ ਹੁੰਦਾ। ਉਹਨਾਂ ਦੀ ਖੁਦ ਦੀ ਉਹਦੀ ਦਾਦੀ ਵੀ ਜੋ ਬੱਚੇ ਦੀ ਨਾ ਨਸ਼ਾ ਕਰਦੀ ਸੀਗੀ, ਤੇ ਉਹ ਕਹਿੰਦੇ ਸਾਡੇ ਤੋਂ ਨਹੀਂ ਪਲਦਾ, ਵੀ ਅਸੀਂ ਗੋਦ ਦੇਣਾ ਚਾਹੁੰਦੇ ਆ। ਸਾਨੂੰ ਵੀ ਬੱਚੇ ਦੀ ਚਾਹਨਾ ਸੀ। ਮੇਰੇ ਭਾਈ ਕੋਲ ਚਾਰ ਗੁੱਡੀਆਂ ਸੀ ਜੀ। ਪਹਿਲੇ ਦੋ ਗੁੱਡੀਆਂ ਬਾਅਦ ਕਾਕੂ ਹੋਇਆ, ਡੈਥ ਹੋ ਗਈ, ਉਦੋਂ ਬਾਅਦ ਦੋ ਗੁੱਡੀਆਂ ਹੋਈਆਂ। ਫਿਰ ਸਾਨੂੰ ਵੀ ਲਾਲਚ ਸੀ ਬੱਚੇ ਦਾ, ਤੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਪਾਲ ਸਕਦੇ, ਜੇ ਤੁਸੀਂ ਰੱਖ ਸਕਦੇ ਰੱਖ ਦਿਓ, ਬਸ ਆਹੀ ਗੱਲ।
ਤੁਸੀਂ ਕਿੰਨੇ ਚਿਰ ਤੋਂ ਰੱਖ ਰਹੇ ਹੋ ਬੱਚੇ ਨੂੰ?
2.5 ਮਹੀਨਿਆਂ ਤੋਂ ਜੀ। ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਜਾਇਜ਼ ਖਰਾਬ ਸੀਗੀ, ਤੇ ਅਸੀਂ ਨਾ ਟ੍ਰੀਟਮੈਂਟ ਵੀ ਕਰਾਇਆ, ਦਵਾਈ ਬੂਟੀ, ਪੇਟ ਬਹੁਤ ਜ਼ਿਆਦਾ ਖਰਾਬ ਸੀ ਇਹਦਾ। ਤੇ ਉਦੋਂ ਪਹਿਲੋਂ ਵਾਲੀ ਵੀਡੀਓ ਤੁਸੀਂ ਹੋਊਗੀ ਤੁਹਾਡੇ ਕੋਲੇ ਫੋਟੋਆਂ, ਤੇ ਹੁਣ ਵਾਲੀ ਦੇਖ ਲਓ ਵੀ ਕਿੱਦਾਂ ਦਾ ਚਿਹਰਾ ਇਹਦਾ। ਅਸੀਂ ਪਾਲਣ ਪੋਸ਼ਣ ਵਾਸਤੇ ਲੈਤਾ ਤੇ ਕੋਈ ਅਸੀਂ ਪੈਸਾ ਧੇਲਾ ਨਾ ਦਿੱਤਾ ਨਾ ਲੈਤਾ, ਤੇ ਉਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੇ ਆ।
ਕੋਰਟ ਦੇ ਵਿੱਚ
ਕੋਰਟ ਦੇ ਵਿੱਚ ਸਾਰਾ ਕੁਝ ਹੋਇਆਗਾ ਵੀ ਅਸੀਂ ਕੋਈ ਚੋਰੀ ਨਹੀਂ ਕੀਤਾ, ਕੋਈ ਧੱਕੇ ਨਾਲ ਨਹੀਂ ਖੋਤਾ ਜਾਂ ਜ਼ਬਰਦਸਤੀ ਨਹੀਂ ਕੀਤੀ।
ਸਾਰਾ ਕੁਝ
ਬਸ ਸਾਨੂੰ ਜੀ ਬਸ ਬੱਚੇ ਦੀ ਚਾਹਨਾ ਸੀਗੀ ਵੀ ਮੇਰੇ ਭਰਾ ਕੋਲੇ ਚਾਰ ਸੀ ਤੇ ਇਸ ਤਾਂ ਪਾਲਣ ਵਾਸਤੇ ਲੈਤਾ।
ਵੀ ਇਹਦੀ ਵਧੀਆ ਪਰਵਰਿਸ਼ ਬਣ ਜੂਗੀ ਜੀ।
ਉਹ ਆਰੋਪ ਨਾ ਝੂਠੇ ਨੇ ਜਿਹੜੇ ਲਾ ਰਹੇ ਨਾ ਵੀ ਇਹਨਾਂ ਨੇ ਮੁੱਲ ਖਰੀਦਿਆ ਜਾਂ ਇਹਨਾਂ ਨੇ ਮੁੱਲ ਲੈਤਾ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ ਜੀ, ਸਾਰੇ ਝੂਠੇ ਨੇ।
ਨਹੀਂ, ਹੁਣ ਉਹਨਾਂ ਨੇ ਕੀ ਕਰਨ ਵਾਸਤੇ?
ਇਹ ਸਾਨੂੰ ਨਹੀਂ ਪਤਾ ਜੀ ਹੁਣ ਉਹ ਕਿੱਥੋਂ ਉੱਠੇ ਨੇ ਉਹ। ਉਦੋਂ ਪਹਿਲਾਂ ਹੁਣ 2.5 ਮਹੀਨੇ ਹੋ ਗਏ, ਉਦੋਂ ਪਹਿਲਾਂ ਤਾਂ ਉਹਨਾਂ ਨੂੰ ਕੁਛ ਅਕਲ ਨਹੀਂ ਆਈ, ਤੇ ਹੁਣ ਕੀ ਪਤਾ ਕਿਸੇ ਦੇ ਪਿੱਛੇ ਲੱਗੇ ਆ, ਕੀ ਕਰਿਆ। ਕੱਲ ਸਾਡੀ ਬੱਚੇ ਦੀ ਮਾਂ ਨਾਲ ਗੱਲ ਹੋਈ, ਉਹ ਮੈਨੂੰ ਕਹਿਣ ਲੱਗੀ ਕਿ ਦੀਦੀ ਮੈਨੇ ਆਖਿਆ ਤੁਸੀਂ ਆਪ ਦਿੱਤਾ ਸੀ, ਤੁਹਾਡੇ ਤੋਂ ਖੋਤਾ ਤਾਂ ਨਹੀਂ। ਇਹ ਦੀਦੀ ਕਹਿੰਦੀ ਅਸੀਂ ਲੈ ਵੀ ਅਸੀਂ ਨਹੀਂ ਕਰਿਆ, ਕਹਿੰਦੀ ਇੱਕ ਮੇਰੀ ਭੈਣ ਤੇ ਮੇਰੀ ਭੈਣ ਦੀ ਜਠਾਣੀ ਆ, ਕਹਿੰਦੀ ਕਿ ਮੈਨੂੰ ਧੱਕੇ ਨਾਲ ਲਿਆਇਆ ਕੁੱਟ ਕੇ ਵੀ ਤੂੰ ਥਾਣੇ ਦਰਖਾਸਤ ਦੇ। ਹੁਣ ਐ ਨਹੀਂ ਪਤਾ ਵੀ ਉਹਦੀ ਕੀ ਵਜ੍ਹਾ ਉਸ ਗੱਲ ਦੇ ਵਿੱਚ ਧੱਕੇ ਨਾਲ ਮਾਂ ਨੂੰ ਲੈ ਕੇ ਆਂਦੀ ਥਾਣੇ 'ਚ ਕੀ ਨਾ, ਉਹ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ।
ਤੁਹਾਡਾ?
ਰੰਗਾ ਰਾਮ ਜੀ।
ਰੰਗਾ ਰਾਮ ਜੀ, ਤੁਹਾਡੇ ਪਰਿਵਾਰ ਤੇ ਦੋਸ਼ ਲੱਗੇ ਨੇ ਵੀ ਤੁਸੀਂ ਇਹ ਬੱਚਾ ਜਿਹੜਾ ਖਰੀਦਿਆ ਹੈ ਬਰੇਟੇ ਤੋਂ, ਮੁੱਲ ਖਰੀਦੇਗਾ, ਕੀ ਸੱਚਾਈ ਇਹਦੇ ਵਿੱਚ?
ਕੋਈ ਮੁੱਲ ਨਹੀਂ ਖਰੀਦਿਆ ਸਰ। ਅਸੀਂ ਮੰਦਿਰ 'ਚ ਬੈਠੇ ਸੀਗੇ ਜੀ। ਉੱਥੇ ਜਦੋਂ ਆਏ ਇਹ ਮੰਦਿਰ ਦੇ ਵਿੱਚ, ਇਹ ਕਹਿੰਦੇ ਵੀ ਸਾਡੇ ਤੋਂ ਪਾਲਣ ਪੋਸ਼ਣ ਨਹੀਂ ਹੋ ਰਿਹਾ। ਠੀਕ ਹੈ ਜੀ, ਇਹ ਨਸ਼ਾ ਨਹੀਂ ਕਰਦੇ ਆਪਣਾ। ਇਹ ਮੇਰੀ ਕਹਤੇ ਸਾਨੂੰ ਵੀ ਸਾਡੇ ਤੋਂ ਨਹੀਂ ਪਾਲਣ ਪੋਸ਼ਣ ਨਹੀਂ ਹੁੰਦਾ। ਉਦੋਂ ਬੱਚਾ ਉਸ ਆਪਦੀ ਸਹਿਮਤੀ ਨਾਲ ਉਹ ਦੇ ਗਏ ਨੇ ਸਾਨੂੰ ਜੀ। ਸਾਡਾ ਕੋਈ ਲੈਣਾ ਵੀ ਚੱਲ ਸਕਾ। ਮੇਰੇ ਕੋਲ ਚਾਰ ਕੁੜੀਆਂ ਨੇ ਜੀ। ਪਹਿਲਾਂ ਮੇਰੇ ਭਰਾ ਦੇ ਲੜਕਾ ਹੋਇਆ ਸੀ, ਉਹਦੇ ਹੁਣ ਸਾਰੀ ਡੈਥ ਹੋ ਗਈ ਸੀਗੀ।
ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਤਾਂ ਨਹੀਂ ਹੋਇਆ?
ਨਾ ਨਾ ਜੀ, ਕੋਈ ਪੈਸਾ ਲੈਣ ਦੇ ਨਹੀਂ।
ਨਸ਼ਾ ਨੁਸ਼ਾ ਕਰਦਾ ਸੀ, ਇਹਨੂੰ ਦਵਾਈ ਵੀ ਦਿੱਤਾ, ਦਵਾਈ ਥਾਣੇ ਬਰੇਟੇ ਵੱਲੋਂ। ਤੇ ਹੁਣ ਪਤਾ ਲੱਗਿਆ ਸੀਗਾ ਅੱਜ SHO ਸਾਹਿਬ ਕੱਲ ਜਾ ਕੇ ਵੀ ਆਏ, ਉਹਦਾ ਪਤਾ ਕਰਿਆ। ਉਹ ਕਹਿੰਦੇ ਵੀ ਬੱਚਾ ਅਸੀਂ ਗੋਦ ਲਿਆ, 4-5 ਮਹੀਨੇ ਦਾ ਬੱਚਾ, ਤੇ ਗੋਦ ਲੈਣ ਵਾਲਾ ਸੰਜੂ ਆ, son of Charna Singh ਦਾ, ਉਹਦੀ ਵਾਈਫ ਹੈਗੀ ਆਰਤੀ, ਉਹਨਾਂ ਕੋਲੇ ਆ। ਉਦੋਂ ਜਦੋਂ ਉਹਨਾਂ ਨੇ ਲਿਆ ਬੱਚਾ, ਉਹ ਕਾਫੀ ਬਿਮਾਰ ਵੀ ਸੀਗਾ। ਉਹਨੂੰ 15 ਦਿਨ ਹਸਪਤਾਲ ਵੀ ਇੱਥੇ ਪ੍ਰਾਈਵੇਟ 'ਚ ਰੱਖਿਆ, ਉਹਨੂੰ ਦਵਾਈ ਵੀ ਦਵਾਈ। ਹੁਣ ਬੱਚਾ ਠੀਕ ਆ, ਉਹ ਆਪਦੇ ਘਰੇ ਨੇ। ਉਹਨਾਂ ਨੂੰ ਲਿਆ ਕੇ ਪੁੱਛ ਪੜਤਾਲ ਅੱਜ ਕਰ ਰਹੇ ਆ। ਬਾਕੀ ਜਿਹੋ ਜੀ ਕੋਈ ਹੋਊਗੀ ਫਿਰ ਕਾਰਵਾਈ ਉਹ ਜੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਹੈਗੇ ਨੇ, ਕੋਈ ਪਤਾ ਆਇਆ ਸਾਹਮਣੇ?
ਨਸ਼ੇ ਦੇ ਨਹੀਂ, ਅਜੇ ਸਾਡੇ ਸਾਹਮਣੇ ਕੋਈ ਨਹੀਂ ਆਇਆ। ਪਤਾ ਲੱਗਿਆ ਵੀ ਪਹਿਲਾਂ ਕਰਦੇ ਸੀ। ਸਾਡੇ ਥਾਣੇ ਬਰੇਟੇ ਤੋਂ ਇਹਨਾਂ ਨੇ ਦਾਖਲ ਉੱਥੋਂ ਦਵਾਈ ਦਵਾਈ ਸੀ ਇਹਨਾਂ ਨੂੰ ਸਿਵਲ ਹਸਪਤਾਲ ਚੋਂ, ਜਿਹੜੀ ਆ ਮਿਲਦੀ ਹੁੰਦੀ ਹੈਗੀ, ਪਰ ਦੁਬਾਰਾ ਇਹਨਾਂ ਦੀ ਕੋਈ ਉਹ ਨਹੀਂ ਆਈ। ਫਿਰ ਇਹ ਕਦੇ ਪੱਕੀ ਰਿਹਾਇਸ਼ ਨਹੀਂ ਰੱਖਦੇ, ਕਦੇ ਖੰਨੇ ਰਹਿਣ ਲੱਗ ਜਾਂਦੇ ਨੇ ਜਾ ਕੇ, ਕਦੇ ਕਿਸੇ ਹੋਰ ਸ਼ਹਿਰ 'ਚ, ਕਦੇ ਲਹਿਰੇ ਗਾਗੇ। ਇੱਥੇ ਕਿਤੇ ਮਹੀਨੇ ਪਹਿਲਾਂ ਦੀ ਗੱਲ ਆ ਇਹ, ਜਦੋਂ ਬੱਚੇ ਨੂੰ ਇਹ ਦੇ ਗਏ ਸੀ ਗੋਦ।
ਜਿਹੜਾ ਬੱਚਾ ਲੈਣ ਵਾਲੇ ਹੈਗੇ ਹੈਗੇ, ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਨਸ਼ੇ ਨੂੰ ਲੈ ਕੇ, ਜਾਂ ਕੋਈ ਕਹਿੰਦੇ ਉਹ ਵੀ ਡਰੱਗ ਵੇਚਦੇ ਆ ਜਾਂ ਕੋਈ ਹੋਰ?
ਨਹੀਂ, ਉਹਨਾਂ ਦਾ ਕੋਈ ਨਹੀਂ, ਉਹ ਤਾਂ ਕਬਾੜ ਦਾ ਕੰਮ ਕਰਦੇ ਆ ਤੇ ਬਾਕੀ ਉਹਨਾਂ ਦਾ ਆਪਦਾ ਹੀ ਕੰਮ ਠੀਕ ਆ। ਉਹਨਾਂ ਦੇ ਤਿੰਨ ਬੱਚੀਆਂ ਨੇ, ਉਹਨਾਂ ਨੇ ਇਸ ਕਰਕੇ ਪਤਾ ਲੱਗਿਆ ਵੀ ਲਿਆ ਬੱਚਾ ਇਹਨਾਂ ਤੋਂ ਬਹੁਤ ਸਹਿਮਤੀ ਨਾਲ ਹੀ ਲਿਆ। ਕੋਈ ਨਸ਼ੇ ਨੁਸ਼ੇ ਦਾ ਉਹਨਾਂ ਦਾ ਕੋਈ ਕਾਰੋਬਾਰ ਨਹੀਂ ਹੈਗਾ।
ਉਹਨਾਂ ਤੇ ਡੀਸੀ ਸਾਹਿਬ ਔਨ ਰਿਕਾਰਡ ਹੈ, ਕੋਈ ਪਰਚਾ ਦਰਜ ਹੈ ਨਹੀਂ?
ਨਹੀਂ, ਉਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੈਗਾ ਸੰਜੂ ਤੇ।
ਇਕਲੌਤਾ ਬੱਚਾ ਆਪਣਾ ਕੌਣ ਗੋਦ ਦੇ ਦੂ ਜੀ ਕਿਸੇ ਨੂੰ?
ਇਹ ਪੜਤਾਲ ਕਰਕੇ ਪਤਾ ਲੱਗੂਗਾ ਨਾ ਵੀ ਕਿਉਂ ਦਿੱਤਾ ਜਾਂ ਕੀ ਗੱਲਬਾਤ ਹੋਈ ਆ, ਬਿਮਾਰ ਹੋਣ ਕਰਕੇ ਦਿੱਤਾ ਜਾਂ ਵਾਕਈ ਉਹਨਾਂ ਨੂੰ ਉਹ ਦਿੱਤਾ।
ਇਹਦੇ ਪਿੱਛੇ ਇੱਕ ਕਹਾਣੀ ਹੋਰ ਵੀ ਹੈ। ਇੱਕ ਕੋਈ ਪੁਜਾਰੀ ਹੈ, ਉਹਨੇ ਕਿਹਾ ਕਿ 2 ਦਿਨਾਂ ਬਾਅਦ ਤੁਹਾਡਾ ਬੱਚਾ ਮਰ ਜਾਊਗਾ, ਇਸ ਕਰਕੇ ਮੈਂ ਤੁਹਾਡਾ ਬੱਚਾ ਬਕਾਉਣਾ, ਤੇ ਇੱਕ ਵਿੱਚ ਤਾਂਤਰਿਕ ਨੇ ਭੂਮਿਕਾ ਨਿਭਾਈ ਹੈ ਇਸ ਮਾਮਲੇ 'ਚ।
ਇਹਦਾ ਆਪਾਂ ਪੜਤਾਲ ਕਰਕੇ ਉਹਨਾਂ ਤੋਂ ਪੁੱਛਗਿੱਛ ਕਰਾਂਗੇ ਕਿ ਉਹਨਾਂ ਨੂੰ ਲਿਆ ਕੇ, ਠੀਕ ਆ, ਆਪਣੇ ਥਾਣੇ ਜਾਂ ਨਹੀਂ, ਸਾਡੇ ਅਜੇ ਪੈਸੇ ਦਾ ਲੱਕ ਸਾਡੇ ਸਾਹਮਣੇ ਅਜੇ ਕੋਈ ਗੱਲਬਾਤ ਨਹੀਂ ਆਈ।
ਕੋਈ ਪੈਸੇ ਦਾ ਮਸਲਾ ਆਇਆ ਸਾਹਮਣੇ ਹੁਣ ਤੱਕ ਪਤਾ ਲੱਗਿਆ ਕੁਛ ਕਿੰਨਾ ਪੈਸੇ, 1 ਲੱਖ?
ਜੇ ਕੋਈ ਆਊ ਉਹਦੇ ਪਹਿਲਾਂ ਆਹ ਹੋ ਜਾਊਗੀ।